ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ ਹੈ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਜਰੂਰ ਜੁੜੇ ਰਹੋ ਤੇ ਆਓ ਕਰੀਏ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਮਹਾਰਾਜ ਕਿਰਪਾ ਬਾਬੇ ਦੀਪ ਸਿੰਘ ਦੀ।
ਸ਼ੁਕਰ ਹੈ ਜੀ। ਤੇ ਅੱਜ ਫਿਰ ਨਿਊ ਮਾਲ ਲੈਂਦਾ ਫਿਰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਐਡਰੈਸ ਨੋਟ ਕਰੀਏ ਜੀ।
ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਨਾਮ ਰਾਜਪਾਲ ਸਿੰਘ, ਮੋਬਾਈਲ ਨੰਬਰ ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਹੂੰ ਠੀਕ ਹੈ ਜੀ। ਤੇ ਅੱਜ ਮੱਝ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਤੇ ਕੀ ਡਿਟੇਲ ਆਂਦੀ?
ਸੂਆ ਸੰਧੂ ਸਾਹਿਬ ਜੀ ਤੀਜਾ ਹੋਊਗਾ।
ਅੱਛਾ।
ਤੇ ਡਿਟੇਲ ਇਹਦੀ, ਬੱਚਾ ਮਰਿਆ ਇਹਦਾ, ਮਹੀਨੇ ਕੁ ਦੀ ਸੂਈ ਹੋਊਗੀ ਇਹ। ਦੁੱਧ ਦੇ ਥੱਲੇ ਗਿਆਰਾਂ ਬਾਰਾਂ ਲੀਟਰ ਆ।
ਅੱਛਾ। ਗਿਆਰਾਂ ਬਾਰਾਂ ਕਿਲੋ ਦੁੱਧ ਨੈਟ ਆ।
ਹਾਂਜੀ, ਤੇ ਠੰਡੀ ਏਡੀ ਆ ਕਿ ਬਰਫ ਆ ਨਿਰੀ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਵੰਗਾ ਨਹੀਂ, ਕੋਈ ਟੀਕਾ ਨਹੀਂ, ਇਸ ਤਰ੍ਹਾਂ ਬਹਿ ਜਾਣਾ ਤੇ ਧਾਰ ਦੇ ਦੇਣੀ ਹੈ ਤੇ ਭਾਵੇਂ ਪੈਣਾ ਚੋ ਲੈਣੀ, ਧਾਰ ਤੇ ਮਿਲ ਪੈਣਾ, ਇੰਨੀ ਠੰਡੀ ਹੈ।
ਮਿਲਦੀ ਕਿੱਦਾਂ? ਅੱਛਾ। ਅੱਛਾ, ਧਾਰ ਤੇ ਮਿਲ ਪੈਣਾ। ਅੱਛਾ, ਠੀਕ ਹੈ ਜੀ। ਬਹੁਤ ਵਧੀਆ ਫਿਰ ਤੇ ਹਨਾ, ਚੋਣ ਓਕੇ ਆ?
ਬਹੁਤ ਵਧੀਆ, ਬਹੁਤ ਬਰਫ ਆ ਕੇ ਚੋਣ ਓਕੇ, ਇੱਕ ਨੰਬਰ ਆ।
ਠੀਕ ਆ ਜੀ। ਖੁੱਲ ਗਏ, ਚਾਟ ਚੂਟ ਪਾਉਣ ਦੀ ਲੋੜ ਨਹੀਂ ਇਹਨੂੰ, ਹੂੰ ਨਾ ਨਿਆਣਾ ਪਾਉਣਾ ਨਾ ਚਾਟ ਪਾਉਣੀ ਸੱਜਣੋ, ਤੇ ਬਿਲਕੁਲ ਓਕੇ ਧਾਰ ਤੇ ਮਿਲਣਾ।
ਕੁਛ ਨਹੀਂ ਪਾਉਣਾ ਸੰਧੂ ਸਾਹਿਬ, ਨਾ ਟੀਕਾ ਲਾਉਣਾ।
ਬਿੱਲੀ ਮਣਕੀ ਅੱਖ ਤੇ ਜਿਹੜੀ ਨੀਲੀ ਰਾਵੀ ਦੇ ਵਿੱਚ ਆਉਂਦੀ ਆ। ਠੀਕ ਆ ਜੀ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ, ਨੋਕ ਵਾਲਾ ਥਣ ਆ। ਗਿਆਰਾਂ ਬਾਰਾਂ ਕਿਲੋ ਦੁੱਧ ਦੱਸਦਾ ਵੀਰ। ਲਓ ਜੀ, ਲਓ ਜੀ, ਸੂਆ ਭਾਵੇਂ ਤੀਜਾ ਲਾ ਲਿਓ ਤੇ ਭਾਵੇਂ ਚੌਥਾ ਸੱਜਣੋਂ ਮੰਨ ਲਿਓ। ਠੀਕ ਆ ਜੀ। ਸਿੰਗ ਮੂੰਹ ਦੀ ਕੁਆਲਿਟੀ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਜੇ। ਲਓ ਜੀ।
ਸੰਧੂ ਆ ਵੀ ਬੋਲਦਾ
ਬਾਡੀ ਬਣਤਰ ਚੰਗੀ ਆ ਮੱਝ ਦੀ, ਕੱਦ ਵਜਨ ਫੁੱਲ ਹੈ ਜੀ। ਬਾਈ ਇਹਦਾ ਰੇਟ ਕੀ ਕਰ ਦਈਏ?
ਰੇਟ ਸੰਧੂ ਸਾਹਿਬ ਜਿੱਡੀ ਇਹ ਠੰਡੀ ਤੇ ਸੀਲ ਆ ਨਾ ਮੱਝ ਤੇ ਦੁੱਧ ਆ, ਤੇ ਮੱਝ ਦੇ ਭਾਵੇਂ ਪਝੱਤਰ ਹਜ਼ਾਰ ਦੀ ਵੀ ਘੱਟ ਆ, ਪਰ ਆਪਾਂ ਪਝੱਤਰ ਦੀ ਦੇਣੀ ਨੀ ਗੀ, ਨਾ ਸੱਤਰ ਦੀ ਵੀ ਨਹੀਂ ਦੇਣੀ, ਆਪਾਂ ਪੈਂਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂਜੀ ਹਾਂ, ਪੈਂਹਠ ਦੀ।
ਹਾਂਜੀ
ਉਹ ਚੋਂ ਕੀ ਮਾਨ ਕਰ ਦਈਏ?
ਸੰਧੂ ਸਾਹਿਬ, ਪੈਂਹਠ ਚ ਵੀ ਕਰਾਉਣਾ ਜੀ।
ਕਰਦਾ ਹੀ ਪੈਣਾ ਜੀ।
ਮੱਝ ਦੁੱਧ ਦੇ ਹਿਸਾਬ ਨਾਲ ਪੈਂਹਠ ਦੀ ਮੱਝ ਬਿਲਕੁਲ ਜਾਇਜ਼ ਹੈ। ਦੁੱਧ ਗਿਆਰਾਂ ਬਾਰਾਂ ਲੀਟਰ, ਗਿਆਰਾਂ ਬਾਰਾਂ ਲੀਟਰ ਵਾਲੀ ਮੱਝ ਅੱਸੀ ਨੱਬੇ ਹਜ਼ਾਰ ਦੀ ਆਉਂਦੀ ਹੈ।
ਸੱਤ। ਹਾਂ,
ਚਲੋ ਕਰ ਦਾਂਗੇ ਦੋ ਹਜ਼ਾਰ ਰੁਪਈਆ ਤਰੇਹਠ ਦੀ ਦੇ ਦਾਂਗੇ।
ਤਰੇਹਠ ਦੀ ਨਹੀਂ, ਹੋਰ ਕਰਦੇ ਜੀ।
ਉੱਡਦੀ ਜਾਵੇ,
ਵੇਖ ਲਓ ਸੰਧੂ ਸਾਹਿਬ, ਭੱਜਦਾ ਕੁਛ ਨਹੀਂ ਫਿਰ।
ਉੱਡਦੀ ਜਾਵੇ, ਉੱਡਦੀ ਜਾਵੇ, ਪਰਲਾ ਦੇ
ਹਾਂਜੀ, ਚੱਲ ਬਾਹਠ ਦੀ ਦੇ ਦਾਂ।
ਬਾਹਰ ਦੀ ਸੱਠ ਦੀ ਜਾਨ ਦੇ ਮਾਰ ਦੇ ਥਾਪੇ ਹੈਂ।
ਹਾਂਜੀ, ਨਹੀਂ ਸੰਧੂ ਸਾਹਿਬ, ਇਸ ਤਰ੍ਹਾਂ ਨਾ ਕਰਿਆ ਕਰੋ। ਨਹੀਂ ਨਹੀਂ ਨਹੀਂ, ਇਹ ਹੋ ਗਿਆ ਬਾਹਠ ਹਜ਼ਾਰ ਦਾ ਸੰਧੂ ਸਾਹਿਬ, ਲੈ ਥਾਪੀ ਮਾਰਤੀ ਬਾਹਠ ਹਜ਼ਾਰ।
ਤੇ ਇੱਧਰ ਤੇ ਆ ਪਹਿਲੋਂ ਮੈਂ ਰਨ ਨਿਬੇੜ ਗਏ। ਨਹੀਂ, ਬਾਹਰ ਦਾ ਬਾਹਰ ਦਾ ਨਾ ਕਰ, ਕਾਠ ਦੀ ਜਾਨ ਦੇ, ਕਾਠ ਦੀ ਵੱਜ ਗਈ।
ਚੱਲ ਠੀਕ ਹੈ, ਕਾਰ ਕੁਛ ਜੋ ਠੀਕ।
ਠੀਕ ਆ, ਅਸੀਂ ਖੁਸ਼ ਆ। ਤੇ ਇਹ ਗਾਂ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ?
ਗਾਂ ਦਾ ਦੂਜਾ ਸੂਆ ਏ, ਬੱਚਾ ਮਰਿਆ ਏ, ਇਹ ਵੀ ਵੀਹ ਦਿਨ ਪੱਚੀ ਕੋਈ ਕੋਈ ਹੋ ਗਏ ਹੋਣਗੇ, ਤੇ ਬੁਲਬੁਲ ਦਾ ਬੱਚਾ ਏ, ਬਹੁਤ ਸੋਹਣੀ ਵੈੜ ਆ।
ਅੱਛਾ ਜੀ, ਅੱਛਾ ਜੀ। ਥਣ ਥੁਣ ਬਹੁਤ ਸੋਹਣਾ ਲੱਗਾ ਹਨਾ। ਅੱਛਾ, ਵਾਹ ਜੀ ਵਾਹ, ਰਾਜੀ ਬੜੀ ਆ ਨਾ।
ਹਾਂਜੀ, ਸੋਹਣੀ ਬੜੀ ਆ, ਪਿਆਰੀ ਬੜੀ ਲੱਗਦੀ, ਬੱਜੀ ਘਰੇ ਫੱਬਦੀ ਆ।
ਅੱਛਾ ਠੀਕ ਆ,
ਤੇ ਦੁੱਧ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਹੈਗਾ ਏ, ਬੱਚਾ ਨਹੀਂ ਹੈਗਾ।
ਠੀਕ ਆ। ਬੱਚਾ ਨਹੀਂ ਹੈਗਾ, ਖੁੱਲ ਕੇ ਤੋਰਾ ਕਰਾਈਏ ਚੈੱਕ ਕਰਨਾ। ਬੱਚਾ ਨਹੀਂ ਹੈਗਾ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, ਫੇਸ ਕੁਆਲਿਟੀ ਸੱਜਣੋ ਵੇਖੋ, ਬਾਕੀ ਥਣ ਚੰਗਾ ਲੱਗਾ,
ਹਾਂਜੀ, ਥਣ ਬੜਾ ਸੋਹਣਾ, ਵੱਛੀ ਉੱਤੋਂ ਵੀ ਬੜੀ ਸੋਹਣੀ ਸੰਧੂ ਸਾਹਿਬ।
ਉੱਤੋਂ ਵੀ ਪੂਰੀ ਰਾਜੀ ਲਹੂ ਪਿੱਤ ਚ। ਮੋੜ ਲਿਓ, ਫੇਸ ਕੁਆਲਿਟੀ ਬੜੀ ਸੋਹਣੀ ਆ।
ਹਾਂਜੀ ਹਾਂਜੀ, ਬਹੁਤ ਸੋਹਣੀ
ਲਓ ਜੀ, ਕੱਦ ਬੁੱਤ ਵੀ ਪੂਰਾ ਵੱਡਾ, ਥਣ ਥੁਣ ਵੀ ਬੜਾ ਸੋਹਣਾ ਲੱਗਾ।
ਠੰਡੀ ਸੀਲ ਬੜੀ ਸੰਧੂ ਸਾਹਿਬ, ਕਦੇ ਕਾਹਲੀ ਨਹੀਂ ਪੈਂਦੀ ਕਰਮਾਂ ਵਾਲੀ।
ਠੀਕ ਆ ਜੀ। ਇਹਦਾ ਮੁੱਲ ਕੀ ਕਰ ਦਈਏ ਫਿਰ?
ਸੰਧੂ ਸਾਹਿਬ, ਮੁੱਲ ਤੇ ਦਾ ਪੰਜਾਹ ਸੱਠ ਹਜ਼ਾਰ ਦੀ ਵੱਛੀ ਹੈਗੀ ਹੈ ਕਿ ਨਹੀਂ ਹੈਗੀ?
ਹਾਂ, ਨਹੀਂ ਬੱਚੀ ਸੋਹਣੀ ਤੇਰੀ, ਚੱਲ ਮੁੱਲ ਹੁਣ ਕਰੀਏ ਪੱਧਰ ਜਿਹਾ ਮੁੱਲ ਕਰੀਏ।
ਹਾਂਜੀ, ਮੁੱਲ ਸੰਧੂ ਸਾਹਿਬ ਚਾਲੀ ਦੀ ਦੇ ਦਈਏ,
ਨਹੀਂ, ਮਾਨ ਖੁੱਲਾ ਕਰ ਦੇ ਯਾਰ,
ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹੋਰ ਯਾਰ ਛੱਡ ਦੇ।
ਚਲੋ ਚੌਂਤੀ ਦੀ ਦੇ ਦਾਂਗੇ।
ਠੀਕ ਆ, ਖੁਸ਼ ਆ।
ਖੁਸ਼ ਜੋ? ਠੀਕ ਹੈ ਜੀ, ਚੌਂਤੀ ਹਜ਼ਾਰ।
ਆਹ ਸਿੰਘ ਵਾਲੀ ਦਾ ਕੀ ਡਿਟੇਲ ਆ? ਸੂ ਗੱਭਣ ਆ?
ਹਾਂਜੀ, ਇਹ ਗੱਭਣ ਆ ਸੰਧੂ ਸਾਹਿਬ, ਇਹ ਆਪਾਂ ਤੋਕੜ ਗੱਭਣ ਲਿਆਂਦੀ ਸੀ, ਤੇ ਉਦੋਂ ਦੁੱਧ ਦੇ ਥੱਲੇ ਅੱਠ ਲੀਟਰ ਹੈਗਾ, ਸੱਤ ਅੱਠ ਲੀਟਰ ਦਿੰਦੀ ਸੀ ਉਦੋਂ।
ਹੂੰ, ਅੱਛਾ, ਠੀਕ ਆ,
ਦੂਜੇ ਸੂਏ ਨੇ ਸੂਣਾ ਐਰਕੀ।
ਠੀਕ ਆ। ਤੇ ਐਰ ਕੀ ਕਿੰਨਾ ਕੁ ਦੁੱਧ ਭਰ ਦੂ ਤੁਹਾਡੇ ਅੜੀਆਂ ਨਾਲ?
ਵੇਖੋ ਹੁਣ ਇਹਦੇ ਮਹਾਰਾਜ ਦੇ ਵਾਸਤੇ ਕੋਈ ਤੇਰਾਂ ਚੌਦਾਂ ਦੇ ਦਊਗੀ।
ਠੀਕ ਹੈ ਜੀ। ਸਿੰਘ ਹੈਗਾ ਨਾ ਇੱਕ?
ਹਾਂਜੀ, ਇੱਕ ਹੈਗਾ ਸੰਧੂ ਸਾਹਿਬ, ਹੈ ਵੈੜ ਆ।
ਸਿੰਘ ਇੱਕ ਹੈਗਾ, ਫੁੱਟਿਆ ਹੈ ਨਾ, ਦੁਬਾਰਾ ਫੁੱਟਿਆ ਸਿੰਘ।
ਹਾਂਜੀ ਹਾਂ ਹਾਂਜੀ ਹਾਂਜੀ, ਦੁਬਾਰਾ ਫੁੱਟਿਆ।
ਹੂੰ, ਝੁੰਗਾ ਆ ਸੱਜਣੋਂ, ਢੇਲਾ ਆ ਠਾਹ ਨੂੰ ਆ।
ਧਾਗਿਆ ਨਹੀਂ ਕਿਸੇ ਡਾਕਟਰ ਨੇ ਸੰਧੂ। ਹਾਂਜੀ, ਧਾਗਿਆ ਨਹੀਂ ਕਿਸੇ ਡਾਕਟਰ ਨੇ ਸੰਧੂ ਸਾਹਿਬ, ਮਹੀਨਾ ਲਾ ਕੇ ਤੇ ਬੈਠ।
ਹਾਂ, ਦਾਗਿਆ ਨਹੀਂ ਚੰਗੀ ਤਰ੍ਹਾਂ ਗਿਆ ਤੇ ਬਾਕੀ ਲਾਲ ਲੂੜ ਚੰਗੇ ਆ ਥੱਲੇ।
ਹਾਂਜੀ ਹਾਂਜੀ
ਹਾਂ, ਦੇਣਾ ਹਫਤਾ ਲੈ ਜੂਗੀ ਨਾ?
ਹਾਂਜੀ ਹਾਂਜੀ, ਲੈ ਜੀ, ਹਫ਼ਤੇ ਅੰਦਰ ਅੰਦਰ ਸੂਪ ਪਊਗੇ।
ਠੀਕ ਆ, ਹਫਤਾ ਲੈ ਜੇ, ਦਸ ਦਿਨ ਸੱਜਣੋਂ ਲੈ ਜੇ, ਕਿਉਂਕਿ ਦਿਨ ਖੜਦੀ ਆ। ਲਾਲ ਲੂੜ ਬਹੁਤ ਸੋਹਣੇ ਪਏ ਆ, ਢਿੱਲ ਢੁੱਲ ਚੰਗੀ ਪਈ।
ਦੂਜਾ ਸੂਆ ਸੂਣ ਜਾ ਰਹੀ ਹੈ ਨਾ?
ਹਾਂਜੀ ਸੰਧੂ ਸਾਹਿਬ।
ਠੀਕ ਆ, ਇਹ ਮੁੱਲ ਕੀ ਕਰ ਦਈਏ ਇਹਦਾ?
ਮੁੱਲ ਸੰਧੂ ਸਾਹਿਬ ਤੀਹ ਹਜ਼ਾਰ ਕਰ ਦਈਏ।
ਤੀਹ ਤੇ ਕਿੰਨੇ ਦੀ ਜੈਸ ਨੋ ਕਰੀਏ?
ਹਾਂਜੀ। ਅਠਾਈ ਦੀ ਕਰ ਦਈਏ।
ਹੋਰ ਦੋ ਕਰ ਦਈਏ?
ਕਰ ਦਈਏ ਸੰਧੂ ਸਾਹਿਬ, ਛੱਬੀ ਦੀ ਦੇ ਦਾਂਗੇ।
ਹੋਰ ਕਰਦੇ, ਪੱਚੀ ਦੀ ਕਰਦੇ।
ਚਲੋ ਪੱਚੀ ਦੀ ਦੇ ਦਾਂਗੇ, ਖੁਸ਼ ਜੋ?
ਠੀਕ ਠੀਕ, ਖੁਸ਼ ਆ ਜੀ, ਪੱਚੀ ਦੀ ਜਾਣ ਦੀ।
ਠੀਕ ਹੈ, ਠੀਕ ਹੈ। ਅੱਗੇ ਸੰਧੂ ਸਾਹਿਬ ਇਹ ਤਿੱਲੜ ਆ, ਗਾਂ ਸੂਈ ਆ ਤੇ ਉਹ ਵੱਛੀ ਇਹਦੀ।
ਆ ਸੂਈ ਆ? ਅੱਛਾ, ਵੱਛੀ ਕਿੱਥੇ ਆ?
ਵੱਛੀ ਆ ਉਹ ਬਾਹਰ ਬੱਝੀ, ਅਠਾਰਾਂ ਦਾ ਟੀਕਾ ਭਰਾਇਆ, ਵੱਛੀ ਬੜੀ ਵਧੀਆ ਦਿੱਤੀ।
ਜਰਸੀ ਚ ਆ ਗਿਆ ਨਾ?
ਹਾਂਜੀ, ਜਰਸੀ ਆ ਗਈ।
ਠੀਕ ਆ, ਵੈੜ ਵੀ ਚੰਗੀ, ਥਣ ਬੜਾ ਸੋਹਣਾ ਲੱਗਾ ਨੋਕ ਵਾਲਾ।
ਥਣ ਬੜਾ ਸੋਹਣਾ ਲੱਗਾ ਆਵੇ, ਬਹੁਤ ਸੋਹਣੀ ਵੈੜ।
ਵਾਹ ਜੀ ਵਾਹ। ਗਾਂ ਹੁੰਦੀ ਥਣ ਦੀ ਤੇ ਪਰ ਇੱਕ ਥਣ ਤੇਲ ਲੈਣਾ।
ਹਾਂਜੀ, ਇੱਕ ਤੇਲ ਲਿਆ ਪਿਛਲਾ ਥਣ।
ਠੀਕ ਆ, ਪਿਛਲੇ ਦੀ?
ਹਾਂਜੀ ਹਾਂਜੀ।
ਲਓ ਜੀ, ਪਿਛਲੇ ਥਣ ਦੀ ਤੇਲ ਲਿਆ ਤੇ ਵੈੜ ਚੰਗੀ ਆ, ਚਮਕ ਤਮਕ ਵਾਲੀ ਆ ਸੱਜਣੋ। ਠੀਕ ਆ, ਥਣ ਥੁਣ ਚੰਗਾ ਨੋਕ ਵਾਲਾ ਲੱਗਾ। ਮੋੜ ਲਿਓ। ਕੱਦ ਵੀ ਚੰਗਾ ਸੋਹਣਾ, ਵੱਡੀ ਆ।
ਬੱਲੂ ਵੇਖੀ ਕੁੱਤੀ
ਇਹਦਾ ਦੁੱਧ ਪੱਕਾ ਕਿੰਨਾ?
ਦਸ ਲੀਟਰ ਹੈਗਾ ਸੰਧੂ ਸਾਹਿਬ।
ਇਹਦੇ ਥੱਲੇ ਦਸ ਲੀਟਰ ਪੱਕਾ ਦੁੱਧ ਹੈ ਨਾ? ਠੀਕ ਆ। ਭਾਅ ਦਾ ਕਿੰਨਾ ਕਰ ਦਈਏ?
ਵੀਹ ਹਜ਼ਾਰ ਕਰ ਦਈਏ ਸੰਧੂ ਸਾਹਿਬ।
ਵੀਹ ਹਜ਼ਾਰ।
ਹਾਂਜੀ।
ਤੇ ਮਾਣ ਕੀ ਕਰ ਦਈਏ?
ਦੋ ਹਜ਼ਾਰ ਕਰ ਦਈਏ।
ਹੋਰ ਕਰਦੇ ਯਾਰ।
ਕਰ ਦਈਏ ਸਤਾਰਾਂ ਦੀ ਦੇ ਦਈਏ।
ਸੋਲਾਂ ਦੀ ਜਾਣ ਦੇ।
ਜਾਣ ਦੋ ਸੋਲਾਂ ਹਜ਼ਾਰ ਦੀ ਜਾਣ।
ਸੋਲਾਂ ਦੀ ਜਾਣ ਦੇ ਹਨਾ?
ਚਲੋ
ਠੀਕ ਆ, ਸੋਲਾਂ ਤੇ ਪੰਜੀ, ਹੂੰ ਚੌਂਤੀ, ਬਾਹਠ, ਇਕਾਹਠ ਹਜ਼ਾਰ ਰੁਪਈਆ।
ਸੋਲਾਂ, ਪੰਜੀ, ਚੌਂਤੀ ਤੇ ਕਾ ਬਾਹਠ। ਚਲੋ ਇਕਾਹਠ ਹੀ ਫਾਈਨਲ।
ਸਾਰੇ ਰੇਟ ਸੱਜਣੋ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।